ਕਬਹੂ ਨਿਰਤ ਕਰੇ ਬਹੁ ਭਾਂਤ, ਕਬਹੂ ਸੋਏ ਰਹੇ ਦਿਨ ਰਾਤ।
ਕਬੂ ਨਿਰਤ ਕਰੇ, ਨਿਰਤ ਕਾਹਦਾ ਕਰਦਾ? ਉਹ ਨਿਰਤ ਕਰਦਾ ਪਈਆ ਕਿਰਤ ਨੱਚੈ ਸਭ ਕੁਝ,
ਨੱਚੇ ਸਭ ਕੋਈ।
ਆਲੇ ਕਿਰਤ ਪੈ ਨਿਰਤ ਕਿਰਤ ਨਹੀਂ ਨਿਰਤ ਹੈ। ਜਿੰਨੇ ਕਿਰਤ ਬਹੁਤ ਭਾਂਤ ਹੈ, ਜਿੰਨੀ ਜਿੰਨੀ ਤਰ੍ਹਾਂ ਦੇ ਤਰ੍ਹਾਂ ਦਾ ਨਿਰਤ ਹੈ।
ਉਹ ਜੀ ਨਾਚ।
ਕਬੂ ਕਿਰਤ ਕਰਦਾ, ਕਦੇ ਦਿਨ ਰਾਤ ਸੁੱਤਾ ਹੀ ਪਿਆ ਰਹਿੰਦਾ।
ਕਬਹੂ ਨਿਰਭਾਂਤ, ਕਬਹੂ ਸੋਏ ਰਹੇ ਦਿਨ ਰਾਤ।
ਸੋਏ ਰਹਿ ਦਿਨ ਰਾਤ ਕਿਰਤ ਨਹੀਂ ਕਰਦਾ, ਲੇਜ਼ੀ ਹੈ, ਸੁਸਤ ਹੈ। ਉਹ ਸਾਧ ਬਣ ਗਿਆ, ਮਾਲਾ ਫੇਰਨ ਲੱਗ ਗਿਆ, ਨਹੀਂ ਕਰਦਾ, ਉਹ ਸੁੱਤਾ ਹੋਇਆ ਹੀ ਕਿਹਾ ਉਹਨੂੰ। ਨਾ ਤਾਂ ਅੱਗਾ ਸਮਾਰਿਆ, ਨਾ ਆਹ ਲੋਕ ਸਮਾਰਿਆ, ਨਾ ਫਿਰ ਦੋਹਾਂ ਤੇ ਹੀ ਰਹਿ ਗਿਆ, ਸੁੱਤਾ ਹੀ ਰਹਿ ਗਿਆ। ਫਿਰ ਇਹ ਸੋਏ ਰਹੇ ਦਿਨ ਰਾਤ ਹੈ। ਜਿਹੜਾ ਲੋਕ ਪਰਲੋਕ ਦੋਏ ਗਵਾ, ਜਿਹੜਾ ਕਮ ਸੇ ਕਮ ਆਹ ਲੋਕ ਵੀ ਠੀਕ ਕੱਟ ਗਿਆ, ਉਹ ਸੁੱਤਾ ਹੋਇਆ ਨਹੀਂ ਹੈ, ਉਹ ਸੁਪਨੇ 'ਚ। ਜਿਹੜਾ ਤਾਂ ਕਮਾਈ ਕਰਦਾ ਉਹ ਸੁਪਨਾ ਦੇਖਦਾ, ਜਿਹੜਾ ਕਮਾਈ ਵੀ ਨਹੀਂ ਕਰਦਾ ਉਹ ਸੁੱਤਾ ਹੀ ਪਿਆ, ਚਾਹੇ ਮਾਲਾ ਫੇਰਦਾ, ਚਾਹੇ ਸਮਾਧੀ ਲਾਉਂਦਾ, ਚਾਹੇ ਉਹ ਭੋਰਿਆਂ 'ਚ ਬੈਠਾ, ਉਹ ਸੁੱਤਾ ਪਿਆ।
ਹੂੰ ਸਹੀ ਹੈ।
ਭਗਤੀ ਦਾ ਉਹਨੂੰ ਗਿਆਨ ਨਹੀਂ ਵੀ ਭਗਤੀ ਕੀ ਹੁੰਦੀ ਹੈ। ਭਗਤੀ ਉਹ ਕਰ ਨਹੀਂ ਰਿਹਾ। ਬਸ ਸੰਸਾਰੀ ਕੰਮ, ਸਰੀਰ ਵਾਲਾ ਜਿਹੜਾ ਕਰ ਸਕਦਾ ਸੀ ਕੰਮ, ਦੁਨੀਆ ਪਾਗਲ ਤੋਂ ਪਾਗਲ ਆਦਮੀ, ਜਾਨਵਰ ਵੀ ਜਿਹੜਾ ਕੰਮ ਕਰ ਸਕਦੇ, ਢਿੱਡ ਭਰ ਸਕਦੇ, ਉਹ ਤਾਂ ਉਹ ਵੀ ਇੰਡੀਪੈਂਡੈਂਟ ਨਹੀਂ ਰਿਹਾ, ਉਹ ਵੀ ਤੂੰ ਡਿਪੈਂਡੈਂਟ ਹੋ ਗਿਆ। ਜਾਨਵਰ ਵੀ ਜਿਹੜਾ ਕੰਮ ਆਪ ਕਰਦੇ ਨੇ ਆਪਣੇ ਢਿੱਡ ਦਾ, ਤੂੰ ਤਾਂ ਉਹ ਵੀ ਨਹੀਂ ਕਰਦਾ, ਪਸ਼ੂ ਦਾ ਗਿਆ। ਇਹ ਧਾਰਮਿਕ ਆਦਮੀ ਦੇ ਨੂੰ ਕਿਹਾ ਹੋਇਆ, ਜਿਹੜਾ Guru ਬਣਿਆ ਹੋਇਆ, ਸੋਏ ਰਹੇ ਦਿਨ ਰਾਤ। ਕੀ ਕਰਨ ਨੂੰ ਤੂੰ ਬਣਿਆ ਸੀ? ਕੀ ਕਰਨ ਨੂੰ ਸੰਤ ਬਣਿਆ ਸੀ? ਜੇ ਤੂੰ ਬਣਿਆ ਹੀ ਨਹੀਂ ਸੰਤ, ਔਰ ਪੜ੍ਹਨ ਦੀ ਕੋਸ਼ਿਸ਼ ਵੀ ਨਹੀਂ ਕਰ ਰਿਹਾ। ਦੇਖੋ ਨਾ, ਬੱਚਾ ਇੱਕ ਪੜ੍ਹਦਾ, ਚਲੋ ਸਕੂਲ ਚ ਪੜ੍ਹਦਾ, ਕਾਲਜ ਪੜ੍ਹਦਾ, ਘਰਦੇ ਕਹਿੰਦੇ ਨੇ, ਸਾਰੇ ਕਹਿੰਦੇ ਲੋਕ, ਭਾਈ ਤੂੰ ਪੜ੍ਹ ਲੈ, ਕੋਈ ਲੋੜ ਨਹੀਂ ਤੈਨੂੰ ਕੰਮ ਕਰਨ, ਤੇਰੀ ਪੜ੍ਹਾਈ ਵੀ ਨਾ ਪਵੇ। ਫਿਰ ਵੀ ਉਹ ਪੜ੍ਹੇ ਨਾ, ਫਿਰ ਸੁੱਤਾ ਹੀ ਹੈ ਉਹ। ਨਾ ਦਾ ਹੋਰ ਕੋਈ ਕੰਮ ਕਰਦਾ, ਨਾ ਉਹ ਪੜ੍ਹਦਾ। ਇਹ ਸੰਤ ਨਾ ਕਰ, ਉਹ ਸੁੱਤੀ ਨਾ, ਉਹ ਦੁਨਿਆਵੀ ਕੰਮ ਕੀਤਾ ਨਹੀਂ, ਸੰਤ ਵਾਲਾ ਵੀ ਨਹੀਂ ਕੀਤਾ, ਫਿਰ ਸੁੱਤੇ ਹੀ ਹੋ ਤੁਸੀਂ, ਹੋਰ ਹੈ ਕੀ ਹੈ?
ਕੌਣ ਉਹਨੂੰ ਮੁੰਡੇ ਨੂੰ ਜਿਹੜਾ ਪੜ੍ਹਿਆ ਨਹੀਂ, ਸਾਰੀ ਜ਼ਿੰਦਗੀ ਜੇ ਰੋਊਗਾ ਬਾਅਦ ਚ ਦੂਜੇ ਮਜ਼ਾਕ ਕਰਨਗੇ, ਆਪ ਵੀ ਮੰਨੂਗਾ ਵੀ ਗਲਤੀ ਕੀਤੀ, ਉਦੋਂ ਅਕਲ ਹੈ ਨਹੀਂ ਸੀ, ਇਹ ਹੈ ਉਹ ਹੈ। ਐਵੇਂ ਪਛਤਾਏਗਾ ਮੂੜਿਆ। ਇਹਨਾਂ ਨੂੰ ਮੈਂ ਕਿਹਾ ਹੋਇਆ ਪਛਤਾਏਗੇ ਉਹ ਜਿਹੜੇ ਚਿਓ ਨਾ ਵਧੀਆ ਖਾਂਦੇ ਹੋ, ਪਤਾ ਲੱਗ ਜੂ। ਦੁਨਿਆਵੀ ਕੰਮ ਨਹੀਂ ਕਰਦੇ, ਇਹ ਲੋਕ ਦਾ ਵੀ ਇਹ ਲੋਕ ਦਾ ਕਰਜ਼ਾ ਚੱਕੀ ਜਾਂਦੇ ਆ, ਪਰ ਲੋਕ ਸਵਾਰਿਆ ਕੋਈ ਨਹੀਂ, ਕਰਜ਼ੇ ਤੇ ਖਾਂਦੇ ਹੁਣ ਲੈ ਕੇ। ਹਾਂਜੀ।
ਕਬਹੂ ਮਹਾ ਕ੍ਰੋਧ ਵਿਕਰਾਲ, ਕਬਹੂ ਸਰਬ ਕੀ ਹੋਤ ਰਵਾਲ।
ਕਬੋ ਮਹਾ ਕ੍ਰੋਧ ਵਿਕਰਾਲ, ਕਦੋ ਰੂਪ ਧਾਰਨ ਵਿਕਰਾਲ ਰੂਪ ਧਾਰਨ ਕਰਦੇ। ਕ੍ਰੋਧ ਕ੍ਰੋਧ ਦੇ ਪਹਿਲੇ ਹੁੰਦਾ ਬੜਾ ਭਿਆਨਕ ਰੂਪ ਹੋ ਜਾਂਦਾ ਹੈ, ਕੁਝ ਵੀ ਕਰ ਬੈਠਦਾ।
ਕਬਹੂ ਸਰਬ ਕੀ ਹੋਤ ਰਵਾਲ,
ਕਬੋ ਸਰਬ ਕੀ ਉਦਰ ਬਾਅਦ ਕਦੇ ਬਿਲਕੁਲ ਹੀ ਗਰੀਬ, ਸਭ ਦਾ ਦਾਸਾਂ ਦਾ ਵੀ ਦਾਸ, ਦੋ ਰੂਪ ਨੇ, ਨੀਵੇਂ ਤੋਂ ਨੀਵਾਂ, ਉੱਚੇ ਤੋਂ ਉੱਚਾ। ਅਰੇ ਅਸਮਾਨ ਚੁੜਦਾ ਬੜਾ ਕ੍ਰੋਧ ਬਿਲਕੁਲ ਨਿਮਰਤਾ ਦੇ ਵੀ ਹੱਦ ਤੱਕ ਪਹੁੰਚ ਜਾਂਦਾ। ਦੋਏ ਨੇ, ਦੋਏ ਪਾਸੇ ਨੇ। ਹਾਂਜੀ।
ਕਬਹੂ ਹੋਏ ਬਹੇ ਬੜ ਰਾਜਾ, ਕਬਹੂ ਭਿਖਾਰੀ ਨੀਚ ਕਾ ਸਾਜਾ।
ਕਦੋਂ ਇਹ ਜੀਵ ਹੈ ਰਾਜਾ ਬਣ ਜਾਂਦਾ ਬਹੁਤ ਵੱਡਾ, ਪਿੱਛੋਂ ਬਣਨਾ ਹੁੰਦਾ ਨਾ, ਤਪ ਕਰਦਾ ਰਾਜ ਮੰਗੀ ਜਾਂਦਾ, ਬੜਾ ਰਾਜਾ ਬਣ ਜਾਂਦਾ। ਤੇ ਤਪ ਕਰ ਕਰਕੇ ਰਾਜ ਮੰਗੂਗਾ, ਰਾਜਾ ਬਣ ਜਾਂਦਾ, ਤਪੋ ਰਾਜ ਮਿਲ ਜਾਂਦਾ, ਬੜਾ ਰਾਜਾ ਬਣ ਜਾਂਦਾ। ਤੋ ਭਿਖਾਰੀ ਨੀਚ ਕਾ ਸਾਜਾ।
ਨੀਚ ਕਾ ਸਾਜਾ।
ਕਦੋਂ ਉਹ ਕਹਿੰਦਾ ਵੀ ਨਾ ਮੈਨੂੰ ਤਾਂ ਭਿਖਾਰੀ ਬਣਾਈ, ਹੁਣ ਰਾਜਾ ਨਾ ਬਣਾਈ। ਭਿਖਾਰੀ ਜਾਂ ਭੀਖ ਨੂੰ ਨਿਕਲ ਕਹਿੰਦਾ ਵੀ ਜੇ ਨਾ ਮਿਲੀ ਤਾਂ ਬਸ ਫਿਰ ਹਰ ਵਕਤ ਰਾਮ ਕੇ ਨਾਮ ਪੇ ਦੇ ਦੇ ਬਾਬਾ ਪੈਸਾ, ਇਹ ਤਾਂ ਕਹਿੰਦਾ ਹੀ ਹੈ ਨਾ। ਰਾਜਾ ਬਣ ਕੇ ਤਾਂ ਦੇਣ ਲੱਗ ਜੂ, ਦਾਤਾ ਬਣ ਜੂ, ਭਿਖਾਰੀ ਚੰਗਾ। ਭਿਖਾਰੀ ਬਣਿਆ ਆ, ਰਾਜਾ ਬਣਦਾ ਜਿਹੜਾ ਹੰਕਾਰ ਪੈਦਾ ਹੋ ਗਿਆ, ਰਾਜਾ ਬਣ ਕੇ ਹੰਕਾਰ ਪੈਦਾ ਹੋ ਗਿਆ ਸੀ। ਉਹ ਕਹਿੰਦਾ ਵੀ ਹੁਣ ਭਿਖਾਰੀ ਉਹ ਬਣਨਾ, ਰਾਜਾ ਬਣਨਾ ਨਹੀਂ। ਰਾਜਾ ਬਣਨਾ ਤਾਂ ਖਤਰਨਾਕ ਹੈ, ਹੰਕਾਰ ਵੱਧਦਾ। ਹਾਂਜੀ।
ਕਬਹੂ ਅਪ ਕੀਰਤੀ ਮੈਂ ਆਵੈ, ਕਬਹੂ ਭਲਾ ਭਲਾ ਕਹਾਵੈ।
ਕਬੋਂ ਅਪਕੀਰਤੀ ਮੈਂ ਆਵਾ, ਇਹੋ ਜਿਹੇ ਕਦੇ ਕਦੇ ਜਾਂਦਾ ਪੁੱਠੇ ਚੀਜ਼ ਅਪਕੀਰਤੀ ਹੁੰਦੀ ਹੈ ਜੀ, ਬਦਨਾਮੀ ਹੁੰਦੀ ਬਦਨਾਮੀ ਹੁੰਦੀ ਹੈ। ਸੱਚ ਦਾ ਵਿਰੋਧ ਕਰਕੇ ਵਿਦਿਆ ਦੇ ਜ਼ੋਰ ਤੇ, ਬੁੱਧੀ ਦੇ ਜ਼ੋਰ ਤੇ ਵਿਰੋਧ ਖੜਾ ਹੋ ਜਾਂਦਾ, ਅਪਕੀਰਤੀ ਹੋ ਜਾਂਦੀ ਹੈ। ਪੁੱਠੇ ਕੰਮ ਕਰੂ ਅਪਕੀਰਤੀ ਹੋਣੀ। ਉਹ ਜਿਨ੍ਹਾਂ ਨੇ ਭਗਤਾਂ ਦੇ ਖਿਲਾਫ ਤਸ਼ੱਦਦ ਕੀਤਾ, ਉਹਨਾਂ ਦੀ ਅਪਕੀਰਤੀ ਹੋਈ ਹੈ ਬਾਅਦ ਦੇ ਵਿੱਚ। ਸਵਾਮੀ ਦੇਵ ਦੀ ਇੱਥੇ ਹੋਈ ਆ, ਜੋ ਵੀ ਇਤਿਹਾਸ ਹੈ ਆਪਣਾ, ਇਤਿਹਾਸ ਅਪਕੀਰਤੀ ਹੋਈ ਹੈ ਨਾ, ਇਤਿਹਾਸ ਚ ਅਪਕੀਰਤੀ ਉਹਨਾਂ ਦੀ, ਜਿਹੜਿਆਂ ਨੇ ਸੱਚ ਦੇ ਖਿਲਾਫ ਲੱਕ ਬੰਨ ਕੇ ਨਾ ਸੱਚ ਨੂੰ ਪ੍ਰਗਟ ਹੋਣ ਤੋਂ ਰੋਕਿਆ, ਉਹ ਉਹਨਾਂ ਦੀ ਗੱਲ ਆਪਣੇ ਆਪ ਅਪਕੀਰਤੀ ਚ ਆਏ ਨੇ, ਕਿਸੇ ਨੇ ਨਹੀਂ ਕਿਹਾ। ਉਹ ਇਸ਼ਾਰਾ ਕਰ ਰਹੇ ਨੇ ਉਹ ਪੰਜਵੇਂ ਪਾਤਸ਼ਾਹ, ਇਹਨਾਂ ਦਾ ਵਿਰੋਧ ਕਰ ਰਹੇ ਨੇ ਉਸ ਵੇਲੇ। ਅਪਕੀਰਤੀ, ਉਹ ਕੀਰਤੀ ਕਰਨੀ ਚਾਹੀਦੀ ਸੀ ਨਾ ਉਹਨਾਂ ਨੂੰ ਪਰਮੇਸ਼ਰ ਦੀ। ਜਦ ਅਪਕੀਰਤੀ ਪਰਮੇਸ਼ਰ, ਜੇ ਅਪਕੀਰਤੀ ਕਰਨਗੇ ਤਾਂ ਅਪਕੀਰਤੀ ਪੱਲੇ ਪਊਗੀ ਉਹਨਾਂ ਦੇ। ਅਕੀਰਤੀ, ਇਹ ਕੀਰਤੀ ਨਹੀਂ ਸੀ ਚੰਗੀ ਲੱਗਦੀ ਉਹਨਾਂ ਨੂੰ। Gurbani ਪਿਓਰ ਨਰੋਲ ਦੀ ਵਿਆਖਿਆ ਵੀ ਨਹੀਂ ਚੰਗੀ ਲੱਗਦੀ ਜਿਹਨਾਂ ਨੂੰ, ਅਪਕੀਰਤੀ ਚੰਗੀ ਲੱਗਦੀ ਉਹਨਾਂ ਨੂੰ। ਪਰਮੇਸ਼ਰ ਸੱਚ ਦੀ ਅਪਕੀਰਤੀ ਚੰਗੀ ਲੱਗਦੀ ਹੈ। ਸੱਚ ਦੀ ਤਾਂ ਕੀਰਤੀ ਜਿਉਂਦੀ ਤਿਉਂ ਹੀ ਬਣੀ ਰਹੂ, ਉਹਨਾਂ ਦੀ ਅਪਕੀਰਤੀ ਜ਼ਰੂਰ ਹੋਊਗੀ। ਗੋਲ ਗੱਲ ਕਰਕੇ ਅਪਕੀਰਤੀ ਮੈਂ ਆਵਾ, ਅਪਕੀਰਤੀ ਕਰਨ ਵਾਲਿਆਂ ਦੇ ਗੈਂਗ ਵਿੱਚ ਸ਼ਾਮਲ ਹੋ ਜਾਂਦਾ ਗਰੁੱਪ 'ਚ। ਜਿਹੜੇ ਸੱਚ ਦੇ ਵਿਰੋਧੀ ਧੜਾ, ਉਹ ਪਰਮੇਸ਼ਰ ਦੀ ਕੀਰਤੀ ਨਹੀਂ ਕਰਦੇ, ਅਪਕੀਰਤੀ ਕਰਦੇ ਨੇ। ਉਹ ਧੜੇ ਚਲਾ ਜਾਂਦਾ ਅਪਕੀਰਤੀ ਵਾਲਿਆਂ 'ਚ। ਚਲੋ ਹੁਣ ਅਸੀਂ ਆਦਮੀ ਬਣਾਤਾ ਪਰਮੇਸ਼ਰ ਨੂੰ, ਬ੍ਰਹਮਾ ਵਿਸ਼ਨੂੰ ਸ਼ਿਵ ਜੀ, ਅਪਕੀਰਤੀ ਨਹੀਂ ਤਾਂ ਹੋਰ ਕੀ ਹੈ? ਪਰਮੇਸ਼ਰ ਦੀ ਤਾਂ ਅਪਕੀਰਤੀ ਹੋ ਗਈ ਨਾ, ਉਹ ਧੜੇ ਚਲਾ ਗਿਆ ਅਪਕੀਰਤੀ ਵਾਲੇ ਚ, ਹੋਰ ਕੀ ਹੈ ਅਪਕੀਰਤੀ?
ਕਬਹੂ ਭਲਾ ਬੁਰਾ ਕਹਾਵੈ।
ਲੋਕ ਪੰਡਤ ਦੀ ਅਪਕੀਰਤੀ ਹੋ ਰਹੀ ਹੈ। ਕਿਉਂ? ਪੰਡਤ ਨੇ ਬਾਟ ਨਹੀਂ ਪਾੜੀ। ਅੱਜ ਪੰਡਤ ਦੀ ਅਪਕੀਰਤੀ ਕਿਉਂ ਹੈ? ਸੰਤਾਂ ਦੀ ਕਿਉਂ ਹੈ? ਸੰਤਾਂ ਨੇ ਧਰਮ ਦਾ ਧੰਦਾ ਬਣਾਇਆ ਹੋਇਆ, ਪੰਡਤ ਨੇ ਬਾਟ ਪਾੜੀ ਹੈ, ਅਪਕੀਰਤੀ ਹੋ ਰਹੀ ਹੈ ਪੰਡਤ। ਕਹਾਂ ਵੀ ਅਪਕੀਰਤੀ ਹੋ ਉਹਨਾਂ ਦੀ ਜਿਨ੍ਹਾਂ ਨੇ ਪਿੱਛੇ ਸਾਬਤ ਹੋ ਜਾਣਾ, ਜਿਨ੍ਹਾਂ ਨੇ ਵਿਰੋਧ ਕਰਦੇ ਨੇ ਸਾਡਾ, ਉਹਨਾਂ ਦੀ ਅਪਕੀਰਤੀ ਆਪੇ ਹੀ ਸਦੀਆਂ ਤੱਕ ਅਪਕੀਰਤੀ ਹੁੰਦੀ ਰਹਿਣੀ ਉਹਨਾਂ ਦੀ। ਕਹੂੰ ਅਪਕੀਰਤੀ ਮੈਂ ਆਵਾ, ਅਪਕੀਰਤੀ ਤੇ ਡਰਦੇ ਨਹੀਂ ਆਣਾ ਉਹ ਵੀ ਗੱਲ ਕੀ ਹੋਊ, ਬਹੁਤ ਵੱਡਾ ਅਪਰਾਧ ਹੈ। ਹਉਮੈ ਨਾਵੈ ਨਾਲ ਵਿਰੋਧ ਹੈ, ਨਾਮ ਦੇ ਨਾਲੇ ਵਿਰੋਧ ਹੈ ਉਹਨਾਂ ਦਾ। ਵਿਰੋਧੀ ਦੀ ਅਪਕੀਰਤੀ ਕਰੀਦੀ ਹੁੰਦੀ ਹੈ, ਤੇ ਹਰੇਕ ਕੋਈ ਅਪਕੀਰਤੀ ਕਰਦਾ। ਜਿਹੜੇ ਹੰਕਾਰੀ ਸੀ। ਸੱਚ ਦੇ ਭਗਤ ਹੁੰਦੇ ਨੇ, ਉਹ ਸੱਚ ਦੀ ਅਪਕੀਰਤੀ ਉਹ ਕਰਦੇ। ਕੱਚੀ ਬਾਣੀ ਹੁੰਦੀ ਹੈ ਅਪਕੀਰਤੀ।
ਮਹਾਨ ਹੋ ਵੀ ਜਾਏ।
ਹਾਂ, ਅਪਕੀਰਤੀ ਮੈਂ ਆਵਾ ਕਬਹੂ ਭਲਾ ਭਲਾ ਕਹਾ, ਕਦੇ ਭਲਾ ਭਲਾ ਕਹੂੰ ਅਪਕੀਰਤੀ ਨਹੀਂ ਕਰਦਾ।
ਤੋ ਭਲਾ ਭਲਾ ਕਹਾਵੈ,
ਜਦੋਂ ਕੀਰਤੀ ਕਰਦਾ ਫਿਰ ਲੋਕ ਇਹ ਮਾਰਗ ਚੱਲਦੇ ਆ ਉਸ ਚਲੇ ਜਾ।
ਉਸਤਤ ਕਰੇ ਜਾ।
ਜਦ ਸੱਚੇ ਮਾਰਗ ਦਾ ਵਿਰੋਧੀ ਹੁੰਦਾ ਹੈ, ਅਪਕੀਰਤੀ ਮੈਂ ਆਵਾ। ਜਦ ਸੱਚੇ ਮਾਰਗ ਆਪ ਚੱਲਦਾ ਫਿਰ ਭਲਾ ਭਲਾ ਆ। ਇਹਦਾ ਸਿੱਧਾ ਰਿਜ਼ਲਟ। ਹਾਂਜੀ,
ਜਿਉ ਪ੍ਰਭ ਰਾਖੇ ਤਿਵ ਹੀ ਰਹੇ, ਗੁਰ ਪ੍ਰਸਾਦ Nanak
ਜੋ ਪ੍ਰਭ ਰਾਖੇ ਤੇ ਵੀ ਰਹੇ। ਫੈਸਲਾ ਤਾਂ ਇਹਦਾ ਪ੍ਰਭ ਅੰਦਰ ਹੀ ਕਰਦਾ, ਅਪਕੀਰਤੀ ਚ ਹੋਣਾ, ਭਲਾ ਭਲਾ ਕਹਾਉਣਾ, ਫੈਸਲਾ ਤਾਂ ਇਹੀ ਕਰਦਾ। ਬੁੱਧੀ ਕਹਿ ਲੋ ਰੱਖੇ, ਜਿਵੇਂ ਆਪਣੇ ਆਪ ਨੂੰ ਰੱਖਣਾ ਚਾਹੁੰਦਾ ਹੋਵੇ ਨਾ, ਅਪਕੀਰਤੀ ਰਹਿ ਲਵੇ ਚਾਹੇ ਚਾਹੇ ਭਲਾ ਭਲਾ ਕਹਾ ਲਵੇ। ਜੇ ਪ੍ਰਭ ਰਾਖੇ ਤੇ ਵੀ ਰਹੇ,
ਰਹੇ, ਗੁਰ ਪ੍ਰਸਾਦ Nanak ਸੱਚ ਕਹੈ।
ਗੁਰ ਪ੍ਰਸਾਦ ਆਪਣੇ ਗਿਆਨ ਦੇ ਕਿਆ ਮਤਲਬ ਬੁੱਧ ਬਲ ਦੀ ਕਿਰਪਾ ਨਾਲ Nanak ਦਾ ਜਿੰਨਾ ਕੁ Nanak ਕੋਲ ਗਿਆਨ ਹੈ ਉਹਦੇ ਹਿਸਾਬ ਨਾਲ ਸੱਚ ਕਹਿ ਰਹੇ।
ਸੱਚ ਕਹੇ।